ਹਾਂਜੀ, welcome back to channel guys. I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਦੇ ਘਰੇ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਸਾਡਾ ਬਹੁਤ ਦਿਨੋਂ ਬਾਅਦ ਵਲੌਗ ਆਇਆਗਾ। ਬਹੁਤ ਦਿਨਾਂ ਬਾਅਦ ਨਹੀਂ, ਘੱਟੋ ਘੱਟ ਇੱਕ ਡੇਢ ਮਹੀਨਾ ਹੋ ਚੁੱਕਿਆ ਕੋਈ ਵਲੌਗ ਨਹੀਂ ਆਇਆ, ਕਿਉਂਕਿ ਦੁਸਹਿਰਾ ਤੇ ਮੇਰਾ ਬਰਥਡੇ ਤੇ ਦੀਵਾਲੀ ਤੇ ਉਹ ਲੰਘ ਚੁੱਕਿਆ ਯਾਰ ਤਿਉਹਾਰ। ਜੇ ਆਪਾਂ ਨੇ ਵਲੌਗ ਨਹੀਂ ਬਣਾਇਆ, ਉਹ ਪਤਾ ਨਹੀਂ ਕੋਈ ਰੀਜਨ ਸੀਗਾ ਵੀ ਅਸੀਂ ਵਲੌਗ ਨਹੀਂ ਬਣਾ ਪਾਏ, ਜਾਂ ਮੈਨੂੰ ਯਾਦ ਨਹੀਂ ਸੀ, ਜਾਂ ਕਿਉਂਕਿ ਥੋੜ੍ਹਾ ਜਿਹਾ ਟਾਈਮ ਨਹੀਂ ਹੁੰਦਾ ਇਹਦੇ ਲਈ, ਟਾਈਮ ਬਾਹਲਾ ਜਿਹਾ ਕੱਢ- ਕੱਢਣਾ ਪੈਂਦਾ ਗਾ ਜਿਹੜਾ ਵਲੋਗਿੰਗ ਲਈ। ਘੱਟੋ ਘੱਟ ਬ੍ਰੇਕ ਨਹੀਂ, ਲੀਵ ਹੋ ਗਿਆ ਸੀ ਇੱਕ ਤਰ੍ਹਾਂ ਦਾ ਮੇਰਾ ਚੈਨਲ, ਤੇ ਗਰੋਇੰਗ ਵੀ ਤੇ ਵਿਊ ਵੀ ਬਹੁਤ ਜ਼ਿਆਦਾ ਘੱਟ ਗਏ ਘੱਟ ਗਏ। ਤੇ ਹੁਣ ਆਪਾਂ ਇੱਕ ਨਵੀਂ ਸ਼ੁਰੂਆਤ ਕਰਾਂਗੇ ਦੁਬਾਰੇ ਤੋਂ। ਆਪਾਂ ਜਿਹੜਾ ਡੇਲੀ ਵਲੌਗ ਦਾ, ਡੇਲੀ ਵਲੌਗ ਤਾਂ ਨਹੀਂ, ਜਿਵੇਂ ਕਿ ਦੁਬਾਰੇ ਇੱਕ ਸ਼ੁ- ਉਹ ਸ਼ੁਰੂਆਤ ਕਰਾਂਗੇ ਤੇ ਸਾਰਾ ਕੁਝ ਆਪਾਂ ਦੁਬਾਰੇ ਵਲੌਗ ਬਣਾਇਆ ਕਰਾਂਗੇ। ਤੇ ਅੱਜ ਆਪਾਂ ਨੇ ਇੱਕ ਘਰੇ ਪੇਂਟ ਵੀ ਕਰਿਆ ਸੀਗਾ ਸਾਰੇ ਕਿਤੇ। ਜੇ ਤੁਹਾਨੇ ਮੇਰਾ ਸ਼ਾਰਟਸ ਦੇਖਿਆ, ਸ਼ਾਰਟਸ ਉਹ ਵਲੌਗ, ਉਹ ਰੀਲ ਪਾਈ ਸੀ ਇੱਕ YouTube ਵਾਲੀ ਸ਼ਾਰਟਸ, ਤੇ ਉਹ 'ਤੇ ਮੈਂ ਇੱਕ ਉਹ 'ਤੇ ਪਾਈ ਸੀ ਪੇਂਟ ਵਾਲੀ। ਤੇ ਹੁਣ ਆਪਾਂ ਪੂਰਾ ਵਲੌਗ ਲੈ ਕੇ ਆਏ ਆ। ਤੇ ਸਾਡੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਗਾਇਸ, ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਬਾ- ਘਰ ਦੇ ਬਾਹਰ ਵਾਲਾ ਸਾਰਾ ਕੁਝ ਦਿਖਾਉ ਦਿਖਾਉਣੇ ਆ ਵੀ ਉੱਥੇ ਰੰਗ ਕੀਤਾ ਹੋਇਆ ਵਾ। ਪਹਿਲੇ ਤੁਸੀਂ ਮੋਟਾ ਮੋਟਾ ਜਿਹਾ ਦੇਖ ਲਓ, ਬਾਕੀ ਤੁਹਾਨੂੰ ਇੱਕ ਤਰੰਗੀ ਤਰ੍ਹਾਂ ਤਰੀਕੇ ਨਾਲ ਦਿਖਾਵਾਂਗੇ। ਤੇ ਬਾਹਰ ਤਾਂ ਅਸੀਂ ਨੇ ਵੈਸੇ ਸਾਰੇ ਕਿਤੇ ਅਸੀਂ ਨੇ ਲੀਲਾ ਰੰਗ ਹੀ ਕਰਿਆ ਗਾ, ਅੰਦਰ ਥੋੜ੍ਹੇ ਜਿਹੇ ਕਰੇ ਨੇ ਦੋ ਤਿੰਨ ਰੰਗ, ਉਹ ਕਮਰੇ 'ਚ ਵੀ, ਮੇਰੇ ਵਾਲੇ ਕਮਰੇ 'ਚ। ਇਸ ਬਾਕੀ ਤੁਹਾਨੂੰ ਹੌਲੀ ਹੌਲੀ ਸਾਰਾ ਕੁਝ ਦਿਖਾਉਣੇ ਆ। ਟਾਈਮ ਲੱਗ ਜਾਣਾ ਸੀ ਵੈਸੇ ਵੀ, ਊਂ ਅਸੀਂ ਨੇ ਉੱਥੇ ਨਹੀਂ ਕੀਤਾ, ਇੱਥੇ ਉੱਥੇ ਕਰਿਆ। ਵਿੱਚ ਪਿੰਕ ਸ਼ੇਡਸ ਵੀ ਭਰੇ ਨੇ ਅਸੀਂ ਨੇ। ਬਾਕੀ ਦੇਖ ਸਕਦੇ ਹੋ ਤੁਸੀਂ, ਆਪਣੀ ਗਲੀ ਵੀ ਬਣ ਚੁੱਕੀ ਆ। ਇਹਦਾ ਵੀ ਇੱਕ ਬਲੌਗ ਲੈ ਕੇ ਆਵਾਂਗੇ ਆਪਾਂ ਪੂਰੀ ਗਲੀ ਦਾ ਜ਼ਰੂਰ ਤੱਕ। ਉਹ ਦੇਖੋ, ਪੂਰੀ ਐ ਰੋਡ ਬਣ ਚੁੱਕਿਆ ਜੀਟੀ ਰੋਡ ਵਾਂਗ। ਉਹ ਆਪਣਾ ਸੰਗਰੂਰ ਰੋਡ, ਬਾਕੀ ਜਿਵੇਂ ਤੁਹਾਨੂੰ ਪਤਾ ਹੀ ਆ। ਬਾਕੀ ਇੱਕ ਦਿਨ ਆਪਾਂ ਪੂਰਾ ਬਲੌਗ ਬਣਾਵਾਂਗੇ ਜਿੱਦੇ ਟਾਈਮ ਹੋਇਆ। ਚੱਲਦੇ ਆ ਗਾਇਸ ਅੰਦਰ, ਤੇ ਅੰਦਰ ਦੇਖ ਸਕਦੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਪਹਿਲਾਂ ਨਾਲੋਂ ਸੋਹਣਾ ਲੱਗਣ ਲੱਗਿਆ ਘਰ ਨਹੀਂ। ਇੱਥੇ ਯਾਰ ਟੂਟੀ ਕਰਕੇ, ਪਾਣੀ ਕਰਕੇ ਹੋ ਗਿਆ, ਨਹੀਂ ਤਾਂ ਪਹਿਲਾਂ ਇੱਥੇ ਵੀ ਹੋ ਗਿਆ ਸੀ ਰੰਗ। ਚੌਂਦੀ ਆ ਨਾ ਥੋੜੀ ਜਿਹੀ। ਬਾਕੀ ਆਪਾਂ ਲੜੀਆਂ ਵੀ ਲਾਈਆਂ ਸੀ। ਬਾਕੀ ਆਪਾਂ ਰਾਤ ਨੂੰ ਵੀ ਵੀਡੀਓ ਬਣਾਵਾਂਗੇ ਤੇ ਉਹ ਵੀ ਦਿਖਾਵਾਂਗੇ ਤੁਹਾਨੂੰ। ਰਾਤ ਨੂੰ ਵੀ ਬਹੁਤ ਘੈਂਟ ਲੱਗਦਾ। ਤੇ ਇਹ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ ਰਿਹਾ। ਤੇ ਆਪਾਂ ਰੰਗ ਦੇਖ ਸਕਦੇ ਹੋ, ਇੱਧਰ ਵੀ ਰੰਗ ਕਰਿਆ ਸੀ ਨੇ ਅੰਦਰ ਵਾਲੇ ਕਮਰੇ 'ਚ। ਇੱਥੇ ਟਿਊਸ਼ਨ ਲੱਗਦਾ ਹੁੰਦਾ ਆਪਣਾ ਕਿਹੜਾ ਸੀ। ਹੁਣ ਦੇਖੋ ਗਾਇਸ, ਇੱਥੇ ਥੋੜ੍ਹੀ ਜਿਹੀ ਇੱਕ ਹੋਣ ਵਾਲੀ ਆ ਵੀ ਦੀਵਾਲੀ ਨੇੜੇ ਸੀਗੀ, ਦੀਵਾਲੀ ਤੋਂ ਨੇੜੇ ਸ਼ੁਰੂ ਕੀਤਾ। ਇੱਥੇ ਇੱਕ ਇਹਦੇ ਨਾਲ ਦਾ ਰੰਗ ਇੱਕ ਹੋਰ ਕਰਿਆ, ਕਿਉਂਕਿ ਥੋੜ੍ਹਾ ਥੋੜ੍ਹਾ ਇੱਥੇ ਮਿਟ ਚੁੱਕਿਆ ਅਤੇ ਇਹ ਉਤਰਦਾ ਵੀ ਇੱਥੇ ਫੈਵੀਕੋਲ ਨਹੀਂ ਪਾਇਆ ਸੀ, ਆਪ ਹੀ ਕਰਿਆ ਕਿਉਂਕਿ ਰੰਗ ਸੀ। ਪੈਸੇ ਬਚਾ ਲਿਆ। ਇੱਧਰ ਦੇ ਲਾਈਟ ਲੱਗੀ ਆ। ਇਹ ਜੁਗਾ ਆਹ ਦੇਖੋ, ਜੁਗਾੜ ਲੱਗਿਆ ਹੋਇਆ। ਬੱਖਾ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਹੋਰ ਵਲੌਗ ਕਿਸ ਤੇ ਵੇਲਾ ਜੀ। ਹੁਣ ਗੁਰਪੁਰਬ ਆ ਰਿਹਾ, ਉਹਦਾ ਵਲੌਗ ਜ਼ਰੂਰ ਬਣਾਵਾਂਗੇ। ਪਿਛਲੇ ਹੁਣ ਆਪਾਂ ਨੂੰ ਇੱਕ ਸਾਲ ਹੋ ਗਿਆ ਆਪਣੇ ਚੈਨਲ ਨੂੰ ਬਣਾਏ ਨੂੰ। ਆਪਣਾ ਰਸੋਈ ਆ, ਭਾਂਡੇ ਤੋਂ ਇੱਥੇ ਆਪਾਂ ਨੇ ਆਹ ਗ੍ਰੀਨ ਕਰਿਆ ਹੈਗਾ, ਗ੍ਰੀਨ ਕਰਿਆ ਅਤੇ ਇੱਥੇ ਪਿੰਕ ਕਰਿਆ ਸਾਈਡਾਂ 'ਤੇ, ਅਤੇ ਇੱਧਰ ਗ੍ਰੀਨ ਕਰਿਆ ਉੱਤੇ। ਅਤੇ ਆਪਣਾ ਹੁਣ ਆਹ ਵਾਲਾ ਰੂਮ ਆ ਗਿਆ। ਇੱਥੇ ਆਪਾਂ ਨੇ ਇੱਧਰ ਅਤੇ ਇੱਧਰ ਗ੍ਰੀਨ ਕਰਿਆ ਅਤੇ ਇੱਧਰ ਪਿੰਕ ਕਰਿਆ ਗਾ। ਥੱਲੇ ਯਾਰ ਉਹ ਮੀਨੀ ਤੋਂ ਛਿਪ ਗਿਆ, ਇੱਥੇ ਵੀ ਕਰਾਵਾਂਗੇ ਜੀ, ਪੱਥਰ ਲੱਗਣਗੇ ਉਰੇ। ਆਹ ਉੱਤੇ ਐਂ ਪਿੰਕ ਕਰਿਆ ਅਤੇ ਇੱਥੇ ਹਰਾ ਕਰਵਾਇਆ ਗਾ। ਅਤੇ ਆਹ ਆਪਣਾ ਸ਼ੀਸ਼ਾ ਆ, ਵੇਟ ਗੇਨ ਵੀ ਕਰਾਂਗੇ ਯਾਰ। ਵਲੌਗ ਨਾਲ ਬਣੇ ਰਹੋ। ਅਤੇ ਇੱਧਰ ਟੀ ਵੀ ਵਾਲਾ ਰੂਮ ਆ। ਇੱਧਰ ਥੋੜ੍ਹਾ ਜਿਹਾ ਵੱਡਾ ਸੀ ਕਮਰਾ। ਇਹਨੂੰ ਬੰਦ ਕਰੀ ਮਾੜਾ ਜਿਹਾ। ਇੱਧਰ ਬੰਦ ਕਰ ਰਿਹਾ ਕਿਉਂਕਿ ਕਾਪੀਰਾਈਟ ਆ ਜਾਊਗਾ। ਅਤੇ ਇੱਧਰ ਆਪਾਂ ਨੇ ਪਿੰਕ ਕਰਿਆ ਗਾ ਉਰੇ, ਅਤੇ ਇੱਧਰ ਉੱਤੇ ਇੱਧਰ ਆਪਾਂ ਨੇ ਉਰੇ ਪਿੰਕ ਕਰਿਆ ਗਾ ਇਹ ਛੱਤ 'ਤੇ, ਅਤੇ ਇੱਧਰਲੇ ਪਾਸੇ ਉੱਧਰਲੇ ਕਮਰੇ 'ਚ, ਅਤੇ ਇੱਧਰ ਆਪਾਂ ਨੇ ਐਂ ਕਰਿਆ, ਪੂਰਾ ਵਧੀਆ ਤਰੀਕੇ ਨਾਲ ਕਰਿਆ ਗਾ। ਬਾਕੀ ਦੇਖ ਸਕਦੇ ਹੋ। ਬਾਕੀ ਮਾੜੀ ਮੋਟੀ ਜੇ ਕੋਈ ਵੀ ਕਮੀ ਹੋਈ ਆ, ਉਹ ਕਿਉਂਕਿ ਅਸੀਂ ਆਪ ਹੀ ਕਰਿਆ ਗਾ ਰੰਗ, ਤਾਂ ਕਰਕੇ ਹੋ ਜਾਂਦੀ ਆ। ਆਪਾਂ ਨੇ ਉਹ 'ਚ ਕੱਪ ਬੋਰਡ 'ਚ ਨੀਲਾ ਰੰਗ ਕਰਿਆ ਗਾ। ਇੱਧਰ ਦੇਖ ਸਕਦੇ ਹਾਂ ਆਪਣੀ ਐਲ ਈ ਡੀ ਚਾਲੀ ਇੰਚੀ, ਇੱਧਰ ਆਪਣਾ ਇਨਵਰਟਰ। ਇਹ ਕਮਰੇ 'ਤੇ ਹਾਲੇ ਹੋਰ ਵੀ ਹੋਣੀ ਚ ਰਹਿੰਦੀ ਆ ਮੋਡੀਫਿਕੇਸ਼ਨ। ਤੇ ਆਹ ਖੜਾ ਆਪਣਾ ਸਾਈਕਲ। ਅਤੇ ਬਾਕੀ ਹੁਣ ਆਪਾਂ ਉੱਧਰ ਚੱਲ ਕੇ ਦਿਖਾਉਣੇ ਤੁਹਾਨੂੰ, ਉੱਧਰ ਵੀ ਅਸੀਂ ਨੇ ਬਹੁਤ ਕੁਛ ਬੀਜਿਆ ਹੋਇਆ। ਅਤੇ ਇੱਧਰ ਦੇਖ ਸਕਦੇ ਹੋ ਆਪਾਂ ਨੇ ਇੱਥੇ ਬੀਜੀ ਹੋਈ ਆ ਗੋਭੀ।
ਤੇ ਇੱਥੇ ਦੇਖ ਸਕਦੇ ਹੋ ਸਬਜ਼ੀਆਂ ਸੁਬਜ਼ੀਆਂ ਬੀਜੀਆਂ ਹੋਈਆਂ ਨੇ ਤੇ ਆਪਾਂ ਉਹਦੇ ਫੁੱਲ ਵਗੈਰਾ ਲਾਏ ਹੋਏ ਨੇ। ਤੇ ਇੱਧਰ ਦੇਖ ਸਕਦੇ ਹੋ ਪੇਂਟ ਦੇ ਜਿਹੜੇ ਉਹ ਸੀਗੇ ਵਾਲ ਪੱਟੀ ਦੇ ਜਿਹੜੇ ਕਵਰ ਲਿਫਾਫੇ ਸੀ, ਉਹਨਾਂ 'ਚ ਅਸੀਂ ਨੇ ਬੀਜਿਆ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਜੁਗਾੜ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਹੁਣ ਆਪਾਂ ਆ ਗਏ ਇੱਧਰ, ਤੇ ਇੱਧਰ ਆਪਾਂ ਨੇ ਆਹ ਮੇਥੇ ਵਗੈਰਾ ਬੀਜੇ ਹੋਏ। ਆਹ ਆਪਾਂ ਨੇ ਰਾਹ ਲੱਗਦੇ ਆ ਤੇ ਬੈਠਣ ਨੂੰ ਧੁੱਪੇ, ਕਿਉਂਕਿ ਠੰਡਾ ਆ ਰਹੀਆਂ ਨੇ, ਹੁਣ ਧੁੱਪੇ ਬੈਠਿਆ ਕਰਾਂਗੇ। ਤੇ ਆਪਣੀ ਫੋਕਸੀ ਬੈਠੇ ਹੋਰੇ। ਤੇ ਇੱਧਰ ਦੇਖ ਸਕਦੇ ਹੋ ਜੀਰੀ ਵੀ ਵੱਢੀ ਚੁੱਕੀ ਆ। ਤੇ ਇੱਧਰ ਦੇਖ ਆਪਾਂ ਨੇ ਇੱਧਰ ਵੀ ਬੀਜਿਆ ਹੋਇਆ ਉਹ ਆਪਣਾ ਆਹ ਡੇਕ ਦੇਖ ਲਓ ਕੱਟ ਹੋ ਗਈ ਬਹੁਤ ਵੱਡੀ। ਤੇ ਇੱਧਰ ਆਪਾਂ ਚੱਲਦੇ ਹਾਂ, ਇੱਧਰ ਹੁਣ ਖਾਲੀ ਖਾਲੀ ਜਾਊ ਕਿਉਂਕਿ ਨੇੜੇ ਤੇੜੇ ਦੇ ਸਰੀ ਸਰੂ ਵੱਢਦੇ ਆ ਜੀ। ਤੇ ਇੱਧਰ ਵੀ ਅਸੀਂ ਨੇ ਬਹੁਤ ਬੀਜਿਆ ਹੋਇਆ ਹੈ, ਮੇਰਾ ਪਤਾ ਨਹੀਂ ਹੈਗਾ ਕਿਉਂਕਿ ਸ਼ਾਇਦ ਮੇਥੇ ਤੇ ਉਹ ਬੀਜੇ ਹੋਣੇ ਧਨੀਆ। ਤੇ ਇੱਧਰ ਵੀ ਆਪਣਾ ਇੱਦਾਂ ਦਾ ਹੀ ਕੁਛ ਬੀਜਿਆ ਹੋਇਆ। ਤੇ ਬਾਕੀ ਦੇਖ ਸਕਦੇ ਹੋ ਤੁਸੀਂ। ਤੇ ਗਾਇਜ਼ ਇਹ ਸੀ ਸਾਡਾ ਅੱਜ ਦਾ ਵਲੌਗ, ਤੇ I hope ਤੁਹਾਨੂੰ ਸਾਡਾ ਕੁਛ ਸਾਰਾ ਘਰ ਤੁਹਾਨੂੰ ਦਿਖਾਇਆ ਤੇ ਵਧੀਆ ਲੱਗਿਆ ਹੋਵੇਗਾ। ਤੇ ਕੋਈ ਚੀਜ਼ ਰਹਿ ਤਾਂ ਨਹੀਂ ਗਈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਸਾਰਾ ਕੁਝ ਦਿਖਾਤਾ। ਤੇ ਪਿੱਛੇ ਸਨਰਾਈਜ਼ ਦੇਖ ਸਕਦੇ ਤੁਸੀਂ। ਮੋਬਾਈਲ ਦੀ ਕੁਆਲਿਟੀ ਥੋੜ੍ਹੀ ਜਿਹੀ ਘਟੀਆ ਗਈ। ਤੇ ਹੁਣ ਅਸੀਂ ਨਵਾਂ ਮੋਬਾਈਲ ਲਵਾਂਗੇ ਸੈਮਸੰਗ ਦਾ ਜਾਂ ਆਈਫੋਨ, ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਇਹਨਾਂ ਦੋਨਾਂ ਚੋਂ ਕਿਹੜਾ ਲਈਏ। ਤੇ ਆਪਾਂ ਤਾਂ ਕਰਕੇ ਆਪਾਂ ਵਲੌਗ ਕੰਟੀਨਿਊ ਕਰਾਂਗੇ। ਤੇ ਜ਼ਰੂਰ ਦੱਸਿਓ ਵੀ ਅੱਜ ਦਾ ਵਲੌਗ ਜਿਹੜਾ ਦੱਸਿਆ ਮਾੜਾ ਮੋਟਾ ਜਿਹਾ ਦਿਖਾਇਆ ਤੁਹਾਨੂੰ। ਤੇ ਇੱਦਾਂ ਦੇ ਹੋਰ ਵਲੌਗ ਘੈਂਟ ਘੈਂਟ ਜੇ ਤੁਹਾਨੂੰ ਘਰੇਲੂ ਵਲੌਗ ਬਣਾਇਆ ਕਰਾਂ ਜਾਂ ਮੈਂ ਬਾਹਰ ਲਾਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਮਿਲਦੇ ਆ ਘੈਂਟ ਜੇ ਵਲੌਗ 'ਚ। Thank you so much, bye.
Yeah.